ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬੁਰਜ ਰਾਇਕਾ ਤੇ ਬੁਰਜ ਨੱਥੂ ਕੇ ਆਮੋ ਸਾਹਮਣੇ ਪਿੰਡ ਆ ਤੇ ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਕੋਈ 8-7 ਕਿਲੋਮੀਟਰ ਦੀ ਦੂਰੀ ਆ ਸਰਹਾਲੀ ਤੋਂ। ਅੱਗੇ ਪੱਟੀ ਵੀ ਇੱਥੋਂ ਕੋਈ 5 ਕਿਲੋਮੀਟਰ ਦੀ ਦੂਰੀ ਤੇ ਆ। ਅੱਜ ਤਰੀਕ ਤੁਸੀਂ ਨੋਟ ਕਰ ਲਓ ਕਿਸਾਨ ਵੀਰੋ, ਅੱਜ 20 ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਦੇ 10, 10:30 ਵਜੇ ਇਹ ਆਪਾਂ ਵੀਡੀਓ ਬਣਾ ਰਹੇ ਹਾਂ। ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਆਪਾਂ ਜਿਹੜੀਆਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਉਣੀਆਂ, ਨਾਲ ਬੱਚੇ ਪ੍ਰੋਪਰ ਆ ਤੇ ਚੌਥੀ ਵਹਿੜ ਉਹ ਵੀ ਸੂਈ ਆ, ਬੱਚਿਓਂ ਬਗੈਰ ਆ। ਚਾਰ ਹੀ ਵਹਿੜਾਂ ਨੇ ਅੱਜ ਹੈਪੀ ਦੇ ਕੋਲੇ, ਚੌਂ ਵਹਿੜਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਸੋ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖ ਲਿਆ ਜੇ। ਬਾਕੀ ਮੇਰਾ ਭਰਾ, ਠੀਕ ਹੈ ਜੀ, ਕਿਸੇ ਭਰਾ ਨੇ ਤੇ ਵਿਜ਼ਿਟ ਕਰਨੀ, ਇੱਕ ਵਾਰੀ ਫੇਰ ਆਪਾਂ ਦੱਸ ਦਿੰਦੇ ਆ, ਠੀਕ ਹੈ ਜੀ, ਸਰਹਾਲੀ ਤੋਂ ਜਿਹੜੀ ਪੱਟੀ ਨੂੰ ਸੜਕ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆ ਜਾਂਦਾ। ਹੈਪੀ, ਕੀ ਹਾਲ ਨੇ?
ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ।
ਹੋਰ ਠੀਕ ਠਾਕ ਸਾਹਿਬ?
ਕਿਰਪਾ ਸਤਿਗੁਰੂ ਦੀ।
ਚੰਗਾ, ਬਹੁਤ ਵਧੀਆ ਵੀਰੇ।
ਹਾਂਜੀ।
ਹੈਪੀ, ਚਾਰ ਵਹਿੜਾਂ ਨੇ ਅੱਜ ਤੇ ਤਿੰਨ ਵਹਿੜਾਂ ਨਾਲ ਪ੍ਰੋਪਰ ਬੱਚੇ ਜਿਹੜੇ ਹੈਗੇ ਆ।
ਹਾਂਜੀ ਸੰਧੂ ਸਾਹਿਬ, ਚਾਰੇ ਵਹਿੜਾਂ। ਹਾਂਜੀ, ਤਿੰਨਾਂ ਦੇ ਮਗਰ ਬੱਚੇ ਆ, ਦੋ ਮਗਰ ਵੱਛੀਆਂ, ਇੱਕ ਮਗਰ ਵੱਛਾ ਤੇ ਇੱਕ ਬਗੈਰ ਬੱਚੇ ਆ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਬਾਕੀ ਚਵਾਈਆਂ ਚੁਵਾਈਆਂ ਥਣਾਂ ਦੀਆਂ ਸਾਫ ਆ।
ਮੈਂ ਕਹਿੰਦਾ ਜੀ ਕੋਈ ਪੂਛ ਛਿੱਟਾ ਥਣ ਵੱਧ ਘੱਟ ਹੋਵੇ, ਆਪਣੀ ਜ਼ਿੰਮੇਵਾਰੀ ਹੈ ਜੀ।
ਠੀਕ ਆ ਜੀ। ਤੇ ਮਾਲ ਅੱਜ ਵੀ ਆਪਾਂ ਬਿਲਕੁਲ ਜਾਇਜ਼ ਰੇਟਾਂ ਦੇ ਦਈਏ।
ਹਾਂਜੀ, ਧਾਰਾ ਮਰਵਾਈ ਦੇਵਾਂਗੇ ਆਪਾਂ। ਮੈਂ ਕਹਿੰਦਾ ਜਾਇਜ਼ ਦੇ ਦੇਣੇ ਆ, ਦੀਵਾਲੀ ਕਰਕੇ ਸਾਰੇ ਪੰਜਾਬ ਪੰਜਾਬ 'ਚ ਪਹੁੰਚ ਵੀ ਦੇ ਦੇਣੇ ਆ, ਜਿੱਥੇ ਮਰਜ਼ੀ ਮੰਗਾ ਲੇ,
ਠੀਕ ਆ। ਵੀ ਕੋਈ 50 ਨਹੀਂ, ਕੋਈ 100 ਕਿਲੋਮੀਟਰ ਨਹੀਂ, ਕੋਈ 200 ਨਹੀਂ, ਪੂਰੇ ਪੰਜਾਬ ਭਰ ਦੇ ਵਿੱਚ ਹੀ, ਪੂਰੇ ਪੰਜਾਬ ਭਰ ਦੇ ਵਿੱਚ ਹੀ ਪਹੁੰਚ ਹੋਊਗੀ।
ਪੰਜਾਬ ਭਰ ਦੇ।
ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ, ਇੱਕ ਵਹਿੜ ਤੁਹਾਨੂੰ ਦਿਖਾਉਣੇ ਆਪਾਂ, ਕ੍ਰੋਸ ਬਰੀਡ ਦੇ ਵਿੱਚ ਆ, ਮਗਰ ਆ ਵੱਛੀ ਏ।
ਸਮਝੋ ਵੱਛੀ ਆ, ਚੌਥਾ ਦਿਨ ਆ ਸੂਈ ਨੂੰ ਤੇ ਐਰ ਸ਼ਹਿਰ ਦਾ ਕ੍ਰਾਸ ਲਾ ਲਓ।
ਠੀਕ ਹੈ ਵੀਰੇ,
ਵੱਛੀ ਐਰ ਸ਼ਹਿਰ 'ਚ ਹੀ ਆਉਂਦੀ ਆ ਤੇ ਗਾਂ ਵੀ ਐਰ ਸ਼ਹਿਰ 'ਚ ਹੀ ਆਉਂਦੀ ਆ।
ਠੀਕ ਆ, ਠੀਕ ਆ। ਅੱਜ ਕਿੰਨੇ ਦਿਨਾਂ ਦਾ ਬੱਚਾ?
ਅੱਜ ਚੌਥੇ ਦਿਨ ਦਾ ਜੀ।
ਲਓ ਜੀ, ਬੋਲੇ ਬੂਲੇ ਤੋਂ ਬਾਹਰ ਆ ਗਈ ਜਾਂ ਬੋਲਾ ਕਿੰਨਾ?
ਹਾਂਜੀ ਸੰਧੂ ਸਾਹਿਬ, 11 ਤੋਂ 12 ਕਿਲੋ ਇਸ ਟਾਈਮ ਬਣਾ ਕੇ ਦੇ ਦਾਂਗੇ ਆਪਾਂ।
ਠੀਕ ਆ ਜੀ, 11 ਤੋਂ 12।
ਹਾਂਜੀ, 11-12 ਕਿਲੋ ਜਿਹੜਾ ਵੀਰ ਮੇਰਾ ਮਰਜ਼ੀ ਮਿਣ ਕੇ ਲੈ ਜੇ।
ਲਓ ਜੀ,
ਅਜੇ ਸਵੇਰੇ ਹੀ ਮਾਲ ਆਇਆ ਭੁੱਕਾ ਭੱਕਾ ਵਾ, ਤੁਹਾਡੇ ਸਾਹਮਣੇ ਲੱਥਾ ਜੇ ਗੱਡੀ ਤੋਂ। ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ।
ਹਵਾਨੇ ਬੂਨੇ ਦੀ ਬੜੀ ਆਹ ਦੇਖੋ।
ਲਓ ਲਓ।
ਲਓ ਜੀ, ਲੇਵੇ ਲੂਵੇ ਦੀ ਚੰਗੀ ਆ, ਠੀਕ ਆ ਜੀ, ਸਾਫ ਸੁਥਰੀ ਆ।
ਹਾਂਜੀ, ਸਾਫ ਆ।
ਸੋ 11 12 12 ਕਿਲੋ ਇਸ ਵਕਤ ਬੋਲਾ
ਚੋਣ ਵੀ ਜੀ ਐ ਮੋਗਾ ਹੀ ਆ, ਐ ਠੰਡੀ ਧੀਰੀ ਕਰਮਾਂ ਵਾਲੀ।
ਹੈ, ਠੰਡੀ ਧੀਰੀ ਆ।
ਦੁੱਧ ਜ਼ਿਆਦਾ ਨਹੀਂ, ਮੈਂ ਤੁਹਾਨੂੰ ਸਮਝਦਾ 14-15 ਕਿਲੋ ਬਾਅਦ ਮੈਲਾ ਮੂਲਾ ਮਾਰ ਕੇ ਦੁੱਧ ਦੇ ਦੂਗੀ।
ਹਾਂ, ਨਹੀਂ ਚੰਗੀ ਆ, ਥੱਲੇ ਵਿਰਲ ਵੰਡ ਚੰਗੇ ਆ, ਬਾਕੀ ਪਲੀ ਗੁਲੀ ਚੰਗੀ ਆ, ਪਿੰਡੇ ਪੁੰਡੇ ਦੀ, ਠੀਕ ਆ ਜੀ, ਸਾਫ ਸੁਥਰੀ ਆ।
ਬਾਕੀ ਸਾਫ ਚੰਗੀ ਲਵੇ ਦੀ। ਹਾਂਜੀ, ਬਸ ਜੀ ਬਸ ਜੀ। ਅਰੇ ਕਹਿੰਦਾ ਭੁੱਖੀ ਭੱਖੀ ਸੂਸ ਅੱਜ ਮਾਲ ਆਇਆ ਜਦੋਂ ਭਾਈ, ਜਦੋਂ ਆਇਆ ਹੋਵੇ ਨਾ ਮਾਲ ਤੇ ਘੱਟ ਹੀ ਪੜਾ ਪੜਾ ਖਾਂਦਾ ਆ ਵੱਛੀ ਮਗਰ ਇਹਦੇ।
ਹਾਂ ਹਾਂ, ਲਓ ਜੀ, ਸੋ ਇਹ ਫੇਸ ਕੁਆਲਿਟੀ ਆ ਤੇ ਇਹ ਵਜਨ ਲੋਡ ਆ, ਠੀਕ ਆ ਜੀ। ਹਾਈਟ ਮੀਡੀਅਮ ਦੇ ਵਿੱਚ ਆ, ਚੌਂਕ ਦਿਨਾਂ ਦੀ ਸੂਈ ਆ, ਮਗਰ ਵੱਛੀ ਤੁਹਾਨੂੰ ਦਿਖਾਤੀ ਆ।
ਆ ਬਾਹਲੀ ਵੱਡੀ ਨਹੀਂ ਗੀ।
ਲੇਵੇ ਹਵਾਨੇ ਦੀ ਸਾਫ ਸੁਥਰੀ
ਬਾਕੀ ਸਮਝਦਾ ਮੁਕਾਬਲਾ ਵੱਡੀਆਂ ਦਾ ਹੀ ਕਰੂਗੀ, ਦੁੱਧ ਮੁਕਾਬਲਾ ਵੱਡੀਆਂ ਨਾਲ ਹੀ ਭਿੜੂਗੀ।
ਕਰੂਗੇ। ਹਾਂ, ਕਰੋ ਚੈੱਕ ਜੀ, ਠੀਕ ਆ। ਬਾਕੀ ਕੋਈ ਪੋੜ ਜਾਗ ਨਹੀਂ ਕੀ, ਚਾਰੇ ਥਣ ਠੰਡੀ ਮਿੱਠੀ ਆ, ਸੀਲ ਸਾਊ ਆ।
ਨਾ ਜੀ ਨਾ ਨਾ, ਠੰਡੀ ਧੀਰੀ ਕਰਮਾਂ ਵਾਲੀ। ਲਓ ਲਓ,
ਮਾਰੋ ਨਿਗਾਹ, ਠੀਕ ਆ ਜੀ। ਇਧਰਲੇ ਪਾਸਿਓਂ ਦਿਖਾ ਦਿਓ, ਧਾਰਾਂ ਧੂਰਾਂ ਦੋ ਦੋ ਚਾਰ ਚਾਰ ਜਿਹੜੀਆਂ ਮਾਰਨ ਡਿਆ ਹੈਪੀ, ਤਸੱਲੀ ਨਾਲ ਚੈੱਕ ਕਰਾ ਦਿਓ, ਠੀਕ ਆ ਜੀ।
ਆ ਵੇਖ ਲਓ,
ਆਹ ਦੇਖੋ,
ਐ ਠੰਡੀ ਦੀ ਮਰਜ਼ੀ ਡੱਕ ਲਓ,
ਹਾਂ ਲੈ ਵੀ ਕੋਈ ਭੈਣ ਚੋਵੇ ਕੋਈ ਬੱਚਾ ਚੋਵੇ ਹੈ।
ਬਸ ਜੀ ਬਸ, ਜਿਹੜਾ ਮਰਜ਼ੀ ਚੋਲੇ ਸੰਧੂ ਸਾਹਿਬ।
ਠੀਕ ਆ, ਠੀਕ ਆ,
ਵਿਰਲ ਚੰਗਾ, ਥਣ ਚੰਗਾ ਜੀ।
ਨਹੀਂ ਚੰਗੀ। ਬਾਕੀ ਰੰਗ ਬਾਜ ਆ, ਰੰਗ ਰੁੰਗ ਦੀ ਚੰਗਾ।
ਹਾਂਜੀ, ਰੰਗ ਬਾਜ ਆ, ਬਾਕੀ ਜਿੰਨੀ ਜੋਗੀ ਸਾਫ ਸੁਥਰੀ ਆ ਜੀ।
ਹਾਂ, ਆ ਵੇਖੋ ਜੀ। ਹੈਪੀ ਮੋੜ ਦਾ। ਲਓ ਵੀ ਮੇਰੇ ਭਰਾਵੋ, ਸਟਾਰਟਿੰਗ ਚੰਗੀ ਆ, ਕੋਈ 4 ਦਿਨਾਂ ਦੀ ਸੂਈ ਅੱਜ 11 12 ਕਿਲੋ ਤੇ ਚੱਲਣ ਡਈ ਆ। ਕੋਈ ਬੌਲਾ ਮੰਨੇ, ਕੋਈ ਕੱਚਾ ਦੁੱਧ ਮੰਨੇ, ਠੀਕ ਆ।
ਆਨਲਾਈਨ ਸੰਧੂ ਸਾਹਿਬ ਖੜੂਗਾ ਤੇ 10 ਕਿਲੋ ਦੀ ਗਾਰੰਟੀ ਦੇ ਦਾਂਗੇ, 10 ਤੋਂ ਪਾਈਆ ਵੀ ਘਰ ਦੇ ਤੇ ਗੱਡੀ ਦਾ ਕਿਰਾਇਆ ਪਹੁੰਚ ਵੀ ਆਪਣੀ ਆ ਤੇ ਫੇਰ ਆਪਾਂ ਲੱਦ ਕੇ ਲਿਆਵਾਂਗੇ।
ਆ ਠੀਕ ਆ ਜੀ।
ਹਾਂਜੀ, ਆਫਰਾਂ ਵੀ ਵੱਡੀਆਂ ਅੱਜ 10 ਕਿਲੋ ਤੋਂ ਜੇ ਇੱਧਰ ਉੱਧਰ ਵੀ ਹੋ ਜੇ।
ਚਲੋ ਸੁੱਖੀ ਸਾਂਦੀ ਮਹਾਰਾਜ ਸੁੱਖ ਰੱਖੇ। ਹਾਂ, ਨਹੀਂ ਪੂਰੀ ਭਰੋਸੇਯੋਗ ਆ ਕੇ ਗੱਲ ਕਾਦੀ ਹੈ।
ਹਾਂਜੀ, ਜਿਹੜਾ ਮਰਜ਼ੀ ਮਿਲ ਕੇ ਲੈ ਜੇ ਬਸ ਜੀ। ਉਹਦਾ ਤੁਹਾਨੂੰ ਪਤਾ ਆਪਾਂ ਤੇ ਚੌਥੇ ਦਿਨ ਵੀਡੀਓ ਪਾਉਂਦੇ ਰਹਿੰਦੇ, ਜੇ ਮਾਲ ਵਿਕਦਾ ਤੇ ਫੇਰ ਹੀ ਪਾਈ ਦੀ ਆ।
ਹਾਂ, ਤੇ ਬੜਾ ਵਧੀਆ ਥੱਲੋਂ ਚੱਡਾ ਚੁੱਡਾ ਬੜਾ ਸਾਫ ਆ।
ਸਾਫ ਚੰਗੀ ਆ।
ਤੇ ਮੁੱਲ ਦਾ ਹੈਪੀ ਬੋਲ ਕੀ ਕਰ?
ਸੰਧੂ ਸਾਹਿਬ ਮੁੱਲ ਕਰ ਲਈਏ 45, ਮੁੱਲ ਕਰ ਲਈਏ 50, ਇਹ 43,000 ਦੀ ਪਹੁੰਚ ਕਰਦਾ ਪੰਜਾਬ ਪੰਜਾਬ ਦੇ ਵਿੱਚ, 42 ਦੀ ਕਰ ਦਾਂਗੇ, 42,000 ਦੀ ਕਰ ਦਾਂਗੇ।
ਹਾਂ, 43,000 ਦੀ, 42,000 ਦੀ। ਲਓ ਜੀ, ਪੂਰੇ ਪੰਜਾਬ ਭਰ ਦੇ ਵਿੱਚ
45-50,000 ਦੀ ਸੰਧੂ ਸਾਹਿਬ ਅੱਛੀ। ਏਦਾਂ ਕੋਈ ਵੀ ਵੀਰ ਮੇਰਾ ਜਦੋਂ ਕਦੇ ਬਠਿੰਡੇ ਸਾਹਿਬ ਦਾ, ਸੰਗਰੂਰ ਸਾਹਿਬ ਦਾ ਮੰਗਾ ਲਏ ਤੇ 5000 ਰੁਪਇਆ ਗੱਡੀ ਵਾਲੇ ਨੇ ਲੈ ਲੈਣਾ।
ਆ।
ਸਾਫ ਚੰਗੀ ਵੇਖ ਲਓ, ਸਾਫ ਠੰਡੀ ਧੀਰੀ ਬਾਕੀ ਵੇਖੋ।
ਲਓ ਜੀ, ਨਹੀਂ ਚੰਗੀ ਸਾਫ ਆ। ਲਓ ਜੀ ਚੱਕੋ
42,000 ਦੇ ਵਿੱਚੋਂ ਛੋੜ ਹੀ ਹੋਊਗੀ ਜੀ 200 ਰੁਪਇਆ ਤੇ ਪਹੁੰਚ ਆਪਣੀ ਹੋਊਗੀ, ਜਿੱਥੇ ਮਰਜ਼ੀ ਮੰਗਾ ਲੇ ਪੰਜਾਬ ਪੰਜਾਬ ਚ।
42,000 ਦੇ ਵਿੱਚ ਪਹੁੰਚ ਬਿਲਕੁਲ ਪੰਜਾਬ ਭਰ ਦੇ ਵਿੱਚ।
ਹਾਂਜੀ
ਅੱਗੇ ਸੈਕਿੰਡ ਨੰਬਰ ਤੇ ਤੁਹਾਨੂੰ ਆਪਾਂ ਵਿਖਾ ਦਿੰਦੇ ਆ।
ਸੰਧੂ ਸਾਹਿਬ ਇਹ ਜਰਸੀ ਜੋ ਦੂਜਾ ਸੂਆ, 6 ਦੰਦ ਮੂੰਹ ਤੋਂ, 1 ਮਹੀਨੇ ਦਾ ਸੂਆ ਜੋ, ਮਹੀਨੇ ਦੀ ਸੂਈ, ਮਗਰ ਵੱਛੀ, ਬੜੀ ਠੰਡੀ ਧੀਰੀ ਕਰਮ ਵਾਲੀ ਇਹ ਵੀ।
ਓਕੇ, ਹਾਂਜੀ, ਮਹੀਨੇ ਦੀ ਸੂਈ ਆ। ਲਓ ਜੀ, ਮਗਰ ਵੱਛੀ ਕਰੋ ਚੈੱਕ ਜੀ।
ਲਓ ਜੀ।
ਸੋ ਮਗਰ ਵੱਛੀ ਏ, ਮਹੀਨੇ ਦੀ ਸੂਈ ਆ, ਦੂਜਾ ਸੂਆ, ਪਹਿਲਣ ਏ,
ਹਾਂਜੀ, ਦੂਜਨ ਦੂਜਨ ਛਿੱਗੀ ਕੰਨੀਆਂ ਇਦਾਂ ਉਸੇ ਤਰ੍ਹਾਂ ਖਲੋਤੇ ਆ, ਆਪਾਂ ਚੈੱਕ ਕਰਾਵਾਂਗੇ।
6 ਦੰਦ ਆ। ਆ ਮਾੜਾ ਵਿਖਾਓ, ਆ ਦੇਖੋ ਜੀ, ਕਰੋ ਚੈੱਕ। ਮੁੱਠੀ ਮੁੱਠੀ ਥਣ ਆ ਵੇਖੋ ਜੀ, ਪਸਮ ਕੇ ਹੋਰ ਵੀ ਨਿਕਲ ਕੇ ਆ ਜਾਊਗਾ ਸਾਹਮਣੇ ਥਣ।
ਲਓ
ਕਿੰਨਾ ਦੁੱਧ ਦੱਸਿਆ ਜੀ?
ਠੰਡੀ ਧੀਰੀ 10 ਕਿਲੋ ਸੰਧੂ ਸਾਹਿਬ ਹੋਊਗਾ, 11 12 ਦਾ ਵਿਖਾਵਾ ਕਰਾ ਜਾਂਦੀ ਆ, ਪਰ ਜਿਹੜਾ ਵੀਰ ਮੇਰਾ 10 ਕਿਲੋ ਦੁੱਧ ਦੀ ਗਰੰਟੀ ਲੈ ਜੇ।
ਹਾਂ, ਕਰੋ ਚੈੱਕ।
ਫੁੱਲ ਵੱਡੀ ਆ ਜੀ,
ਬਾਕੀ ਕੱਦ ਪੂਰਾ ਵੱਡਾ।
ਫੁੱਲ ਵੱਡੀ ਆ, ਕੰਨੀਆਂ ਇਦਾਂ ਸੰਧੂ ਉਦਾਂ ਹੀ ਖਲੋਤੇ ਆ ਜੇ।
ਹਾਂ, ਠੀਕ ਆ ਜੀ, ਠੀਕ ਆ ਜੀ।
ਆਹ ਵੱਛੀ ਜੋ ਮਗਰ ਜਰਸੀ ਦੀ, ਆਪ ਵੀ ਜਰਸੀ ਜੀ ਆ,
ਕੱਦ ਵੱਡਾ ਤੇ ਜਰਸੀ ਕ੍ਰਾਸ ਵਿੱਚ ਹੀ ਆ ਗਈ ਹੈ ਤੇ ਕੱਦ ਵੱਡਾ ਆ, ਪੂਰੇ ਵੱਡੇ ਕੱਦ ਦੀ ਹੈ।
ਫੁੱਲ ਵੱਡੀ ਜੀ।
ਬਾਕੀ ਥਣ ਥੁਣ ਮੇਰੇ ਵੀ ਮਾਰੋ ਨਿਗਾਹ।
ਸੰਧੂ ਸਾਹਿਬ ਆਪਰ ਇਹਨਾਂ ਵੱਛੀ ਕੱਲ ਹੀ ਆਈ ਆ, ਇਹਨਾਂ ਨਾਲ ਉਹਦਾ ਵੰਡ ਵੁੰਡ ਜਿਹਾ ਘੱਟ ਖਾਇਆ ਹੋਇਆ ਜੀ ਜੂ ਨਹੀਂ, ਕਈ ਵੰਡ ਹੋਰ ਤਰ੍ਹਾਂ ਦਾ ਪਾਉਂਦੇ, ਆਪੋ ਆਪਣਾ ਹਿਸਾਬ ਹੁੰਦਾ ਵਾ।
ਆ ਬਿਲਕੁਲ ਬਿਲਕੁਲ।
ਦੁੱਧ ਆਪਾਂ ਸੰਧੂ 12 ਕਿਲੋ ਚੋ ਕੇ ਲਈ ਆ, ਹੋਵੇ ਭਾਵੇਂ ਹੁੰਦਾ 12 ਹੀ ਹੋਵੇ, ਪਰ ਆਪਾਂ 10 ਕਿਲੋ ਦੀ ਵੱਛੀ ਦੀ ਗਾਰੰਟੀ ਦੇਣੀ ਆ।
ਆ ਠੀਕ ਆ, ਵੀ 10 ਕਿਲੋ ਹੈ ਆ ਮਤਲਬ ਆ।
ਫੁੱਲ ਵੱਡੀ ਵੇਖੋ, ਇਹ ਤਲਿਆਰੇ ਦਾ ਬੜਾ ਕਰਦੀ ਆ ਜੀ, ਤਲਿਆਰੇ ਦਾ ਬਹੁਤ ਜ਼ਿਆਦਾ ਕਰਦੀ ਆ।
ਠੀਕ ਆ, ਮੂੰਹ ਬੁੱਥੀ ਦਿਖਾ ਦੇ
ਇਹਨੂੰ ਸੰਗਲ ਪਿਆ ਸੀ। ਆਹ ਵੇਖੋ ਸੰਧੂ ਸਾਹਿਬ ਦੰਦ ਚੈੱਕ ਕਰਾ ਦਿੰਨੇ, ਕੋਈ ਕਿਤੇ ਇਹ ਨਾ ਆਖੇ।
ਆ, ਕਰਾ ਦੋ ਕਰਾ ਦੋ। ਆ ਲੈ ਥੋੜਾ ਲਾਗੇ ਵਿਖਾ ਦਿਓ।
ਆਹ ਵੇਖੋ ਸੰਧੂ ਸਾਹਿਬ ਇੱਧਰ ਵੀ ਖਲੋਤੇ ਜੋ,
ਹਾਂ ਹਾਂ, ਸਾਈਡਾਂ ਵਾਲੀਆਂ ਕੰਨੀਆਂ ਖੜੀਆਂ ਨੇ।
ਉਦਾਂ ਹੀ ਖਲੋਤੀਆਂ। ਇੱਧਰ ਆਓ, ਤਸੱਲੀ ਕਰਾਵਾਂਗੇ ਚੰਗੀ ਤਰ੍ਹਾਂ ਦੇ।
ਲੈ ਵੀ ਸਾਈਡਾਂ ਵਾਲੀਆਂ ਕੰਨੀਆਂ ਖਲੋਤੀਆਂ ਨੇ, ਛਿੱਗੀ ਹੋ ਗਈ ਆ।
ਆਹ ਵੇਖ ਲਓ, ਆਹ ਵੇਖ ਲਓ, ਇੱਧਰ ਵੀ ਖਲੋਤੀ ਕੰਨੀ ਉਸੇ ਤਰ੍ਹਾਂ ਦੇ।
ਹੈ ਹਾਂ ਹਾਂ, ਬਸ ਬਸ ਬਸ।
ਇੱਥੇ ਜੇ ਤਸੱਲੀ ਕਰਕੇ ਖੜੇ ਜੀ ਆਪਦੀ, ਛਿੱਗੀ ਹੋਵੇ ਤੇ ਕੋਈ ਲੈ ਜੇ, ਨਾ ਹੋਵੇ ਤੇ ਰਹਿਣ ਦੇ।
ਲਓ ਵੀ ਕਰੋ ਚੈੱਕ, ਛਿੱਗੀ ਵੱਛੀ ਆ। ਬਸ ਬਸ।
ਹਾਂਜੀ, ਬਾਕੀ ਇਹ ਨੀ ਠੰਡੀ ਧੀਰੀ ਆ, ਉਦਾਂ ਕਾਹਲੀ ਕੂਲੀ ਪੈਂਦੀ ਆਈ ਹੋਈ ਕਰਕੇ ਆ।
ਸੋ 11 12 11 12 ਕਿਲੋ ਦੁੱਧ ਆ ਵਿਖਾ ਦਿਓ ਲਾਗਿਓ ਇੱਕ ਵਾਰੀ।
ਬਾਕੀ ਸਫਾਈ ਵਿਖਾਓ ਜੀ,
ਆ ਵਿਖਾਓ ਆ ਬੈਕ ਸਾਈਡ ਤੋਂ ਇੱਥੇ ਖੜਾ ਦਿਓ।
ਫੁੱਲ ਵੱਡੀ ਆ, ਛੋਟੀ ਨਹੀਂ।
ਆ ਲੈ,
ਵੇਖ ਲਓ ਕੱਦ ਕੁੱਦ, ਉਂਝ ਜਿਹੜਾ ਕਾਹਲੀ ਪੈਂਦੀ ਇੱਕ ਝਾਂਜਰਾਂ ਝੁੰਝਰਾਂ ਪਾਈਆਂ ਇੱਕ ਥੋੜਾ ਜਿਹਾ ਨਾ ਝੱਬੂ ਦਾ ਕਰਦੀ ਆ।
ਹਾਂ ਬਿਲਕੁਲ ਬਿਲਕੁਲ।
ਹਾਂਜੀ ਹੋ ਜਾ
ਕਾਹਦੀਆਂ ਤੂੰ ਝਾਂਜਰਾਂ ਪਾ ਲੀਆਂ ਹੈ।
ਆ।
ਹਾਂ, ਸੰਭਲ ਕੇ, ਕਾਹਲੀ ਪੈਂਦੀ ਹੈ, ਕੋਈ ਨਹੀਂ, ਜਾਣ ਦਿਓ ਜਾਣ ਦਿਓ ਹੈਪੀ ਅੱਗੇ।
ਹਾਂਜੀ ਹਾਂਜੀ,
ਲਓ ਵੀ ਠੀਕ ਆ ਜੀ। ਸੋ 11 12 ਕਿਲੋ ਮਹੀਨੇ ਦੀ ਸੂਈ ਥੱਲੇ ਦੋਸਤੋ ਆਪਾਂ ਦਿਖਾ ਰਹੇ ਹਾਂ। ਦੂਜਾ ਸੂਆ, ਮੂੰਹੋਂ ਦੰਦੀ ਛਿੱਗੀ ਤੁਹਾਨੂੰ ਕਨਫਰਮ ਕਰਾਤੀ ਆ।
ਆਨਲਾਈਨ ਖੜੂ ਸੰਧੂ 10 ਦੀ ਗਾਰੰਟੀ ਦੇਵਾਂਗੇ।
ਹਾਂ
ਫੈਟ ਵੀ 4.5 5 ਆਊਗੀ ਇਹਨਾਂ ਦੀ।
ਹਾਂ,
ਹੋ ਜਾ।
ਠੀਕ ਆ। ਲੈ ਵੀ ਹੈਪੀ ਮੁੱਲ।
ਇਹ ਠੰਡੀ ਧੀਰੀ ਆ, ਫਿਰ ਕਾਹਲੀ ਕੂਲੀ ਪੈਂਦੀ ਕਰਕੇ ਆ।
ਹਾਂ,
ਉਹ ਜੀ ਨਹੀਂ ਗੱਲ ਕੋਈ, ਜਿਹੜਾ ਮੱਝ ਬਾਕੀ ਥਣ ਬਾਕੀ ਸਫਾਈ ਵੇਖੋ ਲੇਵੇ ਦੀ, ਕੋਈ ਬਾਈ ਨਹੀਂ ਕੱਟ ਛੱਟ ਵਾਲਾ ਹੈ, ਠੰਡੀ ਧੀਰੀ ਲਓ।
ਤੇ ਸਾਫ ਆ ਪੂਰੀ, ਲਾ ਕੇ ਵਿਖਾ ਦਿਓ ਤਸੱਲੀ ਨਾਲ ਇੱਕ ਵਾਰੀ ਆਹ ਵਿਖਾ ਦਿਓ, ਠੀਕ ਆ। ਸੋ ਚਾਰੇ ਥਣਾਂ ਮਗਰ ਦੋ ਨਿੱਕੇ ਨਿੱਕੇ ਬੱਚੇ ਜਿਹੇ ਲੱਗੇ ਆ, ਪੋਠਾਂ ਚਾਂਗਾਂ ਜਿਹੀਆਂ ਲੱਗੀਆਂ ਦੋ ਕੁ, ਤੁਹਾਨੂੰ ਦੱਸ ਦਿੰਨੇ ਆ।
ਹਾਂਜੀ, ਇਹ ਨਾ ਸੰਧੂ ਕੋਈ ਚੱਕਰ ਲਓ,
ਬਾਕੀ ਮੋਟੀ ਗਰਲ ਗਰਲੀ ਆ ਵੇਖੋ,
ਚੋਣ ਬਹੁਤ ਹੀ ਜ਼ਿਆਦੀ ਲਓ। ਹਾਂਜੀ ਲਓ ਜੀ,
ਬਹੁਤ ਵਧੀਆ।
ਹੈ ਠੰਡੀ ਧੀਰੀ ਆ, ਦੁੱਧ ਧਾਰਾਂ ਹੀ ਮਾਰਦੇ, ਦੁੱਧ ਉਹ ਮੂਤੀ ਜਾਂਦੀ ਆ।
ਕੋਈ ਨੀ। ਤੇ ਇਹ ਹੈਪੀ ਮੁੱਲ ਬੋਲ ਇਹਦਾ।
ਉਹ ਜੀ ਸੰਧੂ ਸਾਹਿਬ ਵੱਛੀ ਇਹ ਵੀ 45,000 ਦੀ ਆ, ਇਹ ਹਾਂ ਦੇ ਨਾਲ 40,000 ਦੀ ਪਹੁੰਚ ਕਰਾਂਗੇ।
ਹਾਂ, ਚਲੋ ਠੀਕ ਆ।
ਹਾਂਜੀ
ਹੋਰ ਵੇਖ ਲਈ ਮਾਨਤਾਨ ਕਿਸੇ ਦਾ ਕਰਦੀ ਯਾਰ।
ਯਾ ਸਾਨੂੰ ਸਭ ਛੱਡ ਦਿਆਂਗੇ, ਇਹਦਾ ਵੱਛੀ ਉਦਾਂ ਹੀ 40-42,000 ਦੀ ਹੈਗੀ ਆ।
ਬਿਲਕੁਲ। ਲਓ ਜੀ, 6 ਦੰਦ ਵੱਛੀ ਆ, 39,000 ਦੀ ਪੰਜਾਬ ਭਰ ਦੇ ਵਿੱਚ ਪਹੁੰਚ।
ਹਾਂਜੀ ਪਹੁੰਚ 10 ਕਿਲੋ ਸੰਧੂ ਸਾਹਿਬ ਆਪਾਂ ਗਰੰਟੀ ਵੀ ਦੇ ਦਾਂਗੇ।
ਆ
ਭੂਰ ਛਿੱਟਾ ਆਪਾਂ ਵਿਖਾਤਾ ਵਾ ਬੱਚੇ ਤੇ, ਚਲੋ ਇਦਾਂ ਚਲੋ ਜਿੱਦਾਂ ਮਰਜੀ। ਆਹ ਵੱਛੀ ਜੋ ਵਿਖਾ ਦਿਓ, ਜਰਸੀ ਜੋ 1 ਮਹੀਨੇ ਦੀ ਵੱਛੀ ਜੋ ਦੋ, ਹਾਂਜੀ ਸਿੰਗ ਦਿਖਾਤੇ ਆ, ਦੁੱਧ ਚੰਗਾ ਛੱਡਿਆ ਉਹਨਾਂ ਨੇ।
ਲਓ ਜੀ, ਆ ਸਿੰਗ ਸੁੰਗ ਦਿਖਾਏ ਆ। ਲੈ ਵੀ ਹਾਂ
ਇਹੋ ਜੀ ਨੀ ਗੱਲ, ਇਹ ਵੱਛੀ ਦੀ ਝੋਲੀ ਜਾਈ ਚੰਗੀ ਆ, ਵੱਛੀ ਵੀ ਚੰਗੀ।
ਹਾਂ, ਲਓ ਜੀ, ਕਰ ਲਓ ਚੈੱਕ, ਠੀਕ ਆ ਜੀ।
ਇਧਰ ਲਓ, ਆ ਝੋਲੀ ਜਾਈ ਵਿਖਾ ਦਿਓ ਵੱਛੀ ਦੀ। ਹਾਂਜੀ
ਬਾਕੀ ਚਲੋ ਬੱਚਾ ਵੇਖ ਕੇ ਹਰੇਕ ਭਾਵ ਦੀ ਸਮਝ ਵੇਖੇ ਕਦੋਂ ਦੀ ਸੂਈ, ਮਹੀਨਾ, ਸਵਾ ਮਹੀਨਾ, ਡੇਢ ਮਹੀਨਾ, ਆਪਦੀ ਭਰਾ ਸਮਝ ਵੇਖੇ।
ਬਸ ਜੀ ਬਸ, ਸਾਨੂੰ ਤਾਂ ਡੇਢ ਲਾ ਲੂ, ਮਹੀਨੇ ਡੇਢ ਮਹੀਨੇ ਤੋਂ ਬਾਅਦ ਡੰਗਰ ਦੁੱਧ ਹੀ ਚੜਦਾ ਵਾ
ਤੇ ਇਹ ਅੱਗੇ ਆਪਣੇ ਕੋਲ ਜਿਹੜੀ ਬਲੈਕ ਰੰਗ ਦੇ ਵਿੱਚ ਆ ਅੱਗੇ ਵੱਛੀ ਖੜੀ ਆ,
ਦੀ ਉੱਤ। ਸੰਧੂ ਸਾਹਿਬ ਇਹਦੇ ਕੋਲ ਦੁੱਧ ਹੋਊਗਾ 8 ਕਿਲੋ, ਇਹ 20-25 ਦਿਨਾਂ ਦੀ ਇਹ ਸੂਈ ਜੋ।
ਠੀਕ ਆ ਜੀ।
ਹਾਂਜੀ ਠੰਡੀ ਧੀਰੀ ਇਹ ਵੀ ਬਹੁਤ ਜ਼ਿਆਦੀ। ਲਓ ਜੀ
ਲਓ ਜੀ, 25 ਦਿਨਾਂ ਦੀ ਸੂਈ ਹੈ ਤੇ 8 ਕਿਲੋ ਧਾਰਾਂ, ਕਰੋ ਚੈੱਕ।
ਹਾਂਜੀ
ਹੈ ਪਹਿਲਾਂ ਨਹੀਂ ਇਹ?
ਫਰਿੱਜਾਂ ਹੀ ਸੰਧੂ ਸਾਹਿਬ ਦੂਜਾ ਦੂਜਾ ਸੂਆ।
ਲਓ ਜੀ, ਦੂਜਣ ਆ, ਠੀਕ ਆ। ਇਹਦੇ ਮਗਰ ਵੱਛਾ ਆ।
ਹਾਂਜੀ ਇਹਦੇ ਮਗਰ ਵੱਛਾ ਜੀ।
ਲਓ ਜੀ, ਇਹਦੇ ਮਗਰ ਵੱਛਾ ਮੇਲ ਕਾਫ ਆ। ਸੋ ਵੈੜ ਤਸੱਲੀ ਨਾਲ ਦਿਖਾ ਦਿਓ, ਚਵਾਈ ਚੁਈ ਦੀ ਇਹ ਵੀ ਚੰਗੀ ਆ, ਆਂਦੀ ਕੁਛ ਨਹੀਂ ਕਿ ਬਿਨਾਂ ਵੰਗਾ ਰੱਸੀ ਪਾ ਕੇ, ਹਾਂ, ਬਿਨਾਂ ਵੰਗਾ ਰੱਸੀ ਪਾਏ ਤੁਸੀਂ ਚਵਾਈ ਕਰ ਲਓਗੇ।
ਹਾਂਜੀ ਨਾ ਜੀ ਨਾ ਨਾ, ਆਪਾਂ ਮਗਰੋਂ ਹੀ ਚੁੰਬੜੇ ਰਹੋ ਤੇ। ਲਓ ਲਓ ਜੀ ਕਹਿ ਜਾਂਦਾ ਮਾੜੇ ਮਾੜੇ ਸਿੰਗ ਆ, ਬਾਕੀ ਸਫਾਈਆਂ ਠੰਡੀ ਧੀਰੀ ਵੇਖੋ।
ਆਹ ਵਿਖਾ।
ਨਹੀਂ ਤਾਂ ਇਹਨਾਂ ਜਿਹਨੂੰ ਬੂਥੇ ਤੇ ਮਾਰੀ ਹੁੰਦੀ ਸ਼ਾਇਦ ਤੋਂ ਕੰਧ ਨਾਲ ਵੱਜੀ ਹੋਣਾ ਸੀ ਜਾ ਕੇ।
ਆਹ ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਹੈ ਕਿ ਹਾਂ, ਗਰਮ ਪਸ਼ੂ ਦਾ ਤਾਂ ਕੋਈ ਭੁਲੇਖਾ ਨਹੀਂ ਗਾ ਕਿ ਇਹੋ ਕੁਛ ਹੀ ਹੋਣਾ ਗਰਮ ਪਸ਼ੂ ਨੇ ਕਰਨਾ।
ਹੈ ਠੰਡੀ ਧੀਰੀ ਆ। ਹਾਂ ਬਸ ਜੀ।
ਬਾਕੀ ਹੈ ਠੰਡੀ ਮਿੱਠੀ ਆ, ਠੀਕ ਆ ਜੀ। ਤੇ 8 ਕਿਲੋ ਧਾਰਾਂ ਦੇ ਥੱਲੇ ਹਾਜ਼ਰ।
ਉਹ ਬੱਚਾ ਸਾਹਮਣੇ ਬੱਧਾ ਜੀ, ਕਾਲੇ ਰੰਗ ਦੇ ਵੱਛਾ ਮਗਰ ਇਹਦੇ।
ਲੈ ਵੀ ਦਿਖਾ ਦੇ, ਥਣ ਬੜਾ ਵਧੀਆ ਮੁੱਠੀ ਮੁੱਠੀ ਵਾਲਾ, ਠੀਕ ਆ।
ਹਾਂਜੀ ਆ ਵੇਖ ਲਓ ਥਣ ਥੂਣ ਕਿੱਦਾਂ ਦਾ।
ਕਰੋ ਚੈੱਕ ਵਿਰਲ ਵੰਡ, ਇਧਰੋਂ ਸਪੇਸ ਗੈਪ, ਇਧਰੋਂ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ।
ਲਓ
ਚੋਣ ਚਵਾ ਦੀ ਵੇਖੋ ਬੰਬੇ ਪਾਸ।
ਲਓ ਜੀ
ਠੀਕ ਆ, ਠੀਕ ਆ।
ਗਰਲ ਗਰਲ ਵਰਦੀ ਆ ਤੇ।
ਖੜਾਕ ਆਉਂਦਾ ਗਾਂਢ ਗਵਾਂਢ ਕੇ।
ਤੇ ਹੋਰ ਜੀ।
ਠੀਕ ਆ, ਠੀਕ ਆ।
ਐ ਠੰਡੀ ਧੀਰੀ ਜੀ।
ਲੈ ਵੀ ਹੈਪੀ, ਮਾੜਾ ਇੱਕ ਮੂੰਹ ਵੀ ਦਿਖਾ ਦਿਓ, ਫੇਸ ਵੀ ਦਿਖਾ ਦਿਓ।
ਲਓ ਜੀ।
ਸਿੰਗ ਕੋਈ 2-2 ਇੰਚ ਹੈਗੇ ਆ।
ਸਿੰਘ ਦੋ ਦੋ ਪੋਟੇ ਹੈਗੇ ਆ ਜੀ।
ਠੀਕ ਆ ਜੀ। ਬਾਕੀ
ਬਾਹਲੇ ਨਹੀਂ ਆਪਾਂ ਆਂਦੇ, ਦੋ ਦੋ ਪੋਟੇ ਹੈਗੇ ਸਿੰਗ ਜੀ।
ਠੀਕ ਆ।
ਹੈ ਠੰਡੀ ਧੀਰੀ ਕਰਮਾਂ ਵਾਲੀ।
ਹਾਂ ਹਾਂ। ਲੈ ਵੀ ਆਫਰ ਹੀ ਹੈ ਅੱਜ ਨਾਲੇ। ਬਾਕੀ ਮੁੱਲ ਬੜੇ ਜਾਇਜ਼ ਰਹਿਣਗੇ।
ਸੰਧੂ ਸਾਹਿਬ, ਇਹਦਾ ਮੁੱਲ ਕਰ ਲਈਏ 30, ਮੁੱਲ ਕਰ ਲਈਏ 28, ਇਹ 25,000 ਦੀ ਪਹੁੰਚ ਕਰ ਦੇਣੀ ਪੰਜਾਬ ਪੰਜਾਬ ਚ।
25,000 ਦੇ ਵਿੱਚ, ਪੰਜਾਬ ਭਰ ਦੇ ਵਿੱਚ।
25,000 ਦੀ। ਹਾਂਜੀ।
ਬਾਕੀ ਚਲੋ ਕੋਈ 2 4 5000 ਰੁਪਈਆ ਦਾ।
ਇਹ ਜਿਹੜੀ ਅੱਜ ਵਾਲੀ ਵੀਡੀਓ ਲੁੱਟ ਲੈ ਮੇਲਾ,
ਹਾਂ। ਲਓ ਵੀ 8 ਕਿਲੋ ਦੁੱਧ ਤੇ 25,000 ਦੇ ਵਿੱਚ ਘਰ ਤੱਕ ਪਹੁੰਚ ਹੋ ਜੂਗੀ।
ਇਹ ਦੀਵਾਲੀ ਆਫਰ ਹੀ ਆ ਜੀ। ਹਾਂਜੀ।
ਕੋਈ ਮੇਰਾ ਭਰਾ 300 ਕਿਲੋਮੀਟਰ ਤੋਂ ਤਾਂ ਕੋਈ 400 ਕਿਲੋਮੀਟਰ ਤੋਂ ਆ।
ਭਾਵੇਂ ਕੋਈ 400 ਤੇ ਭਾਵੇਂ ਕੋਈ 500 ਤੋਂ ਆ ਜੀ, ਪੰਜਾਬ ਭਰ ਦੇ ਵਿੱਚ ਪਹੁੰਚ।
ਹਾਂ, ਪੰਜਾਬ ਭਰ ਦੇ ਵਿੱਚ ਪਹੁੰਚ ਆ। ਹਾਂ। ਲਓ ਵੀ ਠੀਕ ਹੈ ਹੈਪੀ, ਚੰਗੀ ਹੈ ਵੀਰੇ ਵੈੜ। ਇਧਰਲੇ ਪਾਸੇ।
ਸੰਧੂ ਸਾਹਿਬ, ਜਿੰਨੀ ਜੋਗੀ ਸਾਫ ਸੁਥਰੀ, ਥਣ ਥੂਣ ਵਿਖਾ ਦੋ, ਐ ਪਸਮਾ ਸੁੱਟ ਆਈ ਹੁਣ। ਤਿੰਨ ਵਾਰੀ ਥੱਲੇ ਬਹਿ ਗਏ ਵੈੜ ਦੇ ਆਪਾਂ।
ਹਾਂ, ਭਾਵੇਂ 10 ਵਾਰੀ ਬਹਿ ਜਾਓ, ਇਹਨੇ ਕੀ ਆਖਣਾ ਹੈ।
ਬਸ ਜੀ, ਲਓ।
ਇਹ ਫਰਿੱਜ ਇਹਨੂੰ ਹੀ ਆਂਦੇ ਆ।
ਬਸ ਜੀ। ਬਾਕੀ ਥਣ ਥੂਣ ਵੀ ਚੰਗਾ ਹੈ। ਇਹ 25,000 ਦੀ ਦੇਣੀ, ਹਜ਼ਾਰ ਹੋਰ ਛੋੜ ਕਰ ਦਾਂਗੇ, 24,000 ਦੀ ਦੇ ਦਾਂਗੇ ਜੀ। 24,000 ਦੀ ਪੰਜਾਬ ਭਰ ਦੇ ਵਿੱਚ ਪਹੁੰਚ।
24,000 ਦੀ।
24,000 ਦੀ।
ਠੀਕ ਆ।
ਅੱਜ ਲੁੱਟ ਲੈ ਮੇਲਾ ਹੀ, ਦੀਵਾਲੀ ਬੰਪਰ ਹੀ ਦੇਣੇ, ਬਜੇ ਜਾਂ ਨਾ ਕੋ ਬਜੇ।
ਅੱਗੇ ਬਸ ਬਸ ਬਸ।
ਸਾਰੀਆਂ ਮਗਰ 5000 ਹੀ ਬਾਜ ਅੱਜ ਕਹਿਣਾ ਬਹੁਤ ਹੈ ਜੀ।
ਵੀ ਕਮਾਈ ਕਰਨ ਨੂੰ ਸਾਲ ਹੈਗਾ ਕੋਲ, ਕੋਈ ਨਹੀਂ। ਕੋਈ ਭੈਣ ਭਰਾਵਾਂ ਨੂੰ ਦੁੱਧ ਪਿਆਓ।
ਬਸ ਜੀ। ਸਹੀ ਗੱਲ ਸੰਧੂ ਸਾਹਿਬ, ਇਹਨੂੰ ਆਪਾਂ ਟੀਕਾ ਭਰਾ ਇਹਨੂੰ ਹੋ ਗਏ ਜੋ 7-8 ਦਿਨ।
ਤੇ ਇਹ ਬਗੈਰ ਬੱਚਿਓਂ ਆ।
ਹਾਂਜੀ, ਚਵਾਈ ਇਹਦੀ ਬਹੁਤ ਜ਼ਿਆਦੀ।
ਲੈ ਵੀ।
ਲਓ
ਲਓ ਜੀ, ਬਗੈਰ ਬੱਚਿਓਂ ਕਿੰਨਾ ਦੁੱਧ ਹੈ ਹੈਪੀ?
ਸੰਧੂ ਸਾਹਿਬ, ਦੁੱਧ 8 ਕਿਲੋ।
ਸਹੀ।
ਹਾਂਜੀ, ਤੇ 7 ਕਿਲੋ ਦੀ ਗਾਰੰਟੀ ਦੇਵਾਂਗੇ ਆਪਾਂ, ਭਾਵੇਂ ਚੋ ਕੇ ਲੈ ਜਾ ਆਪਣੇ ਘਰੇ ਚਾਰ ਡੰਗ ਕੋਈ।
ਲਓ ਜੀ, 7 ਕਿਲੋ ਦੀ ਗਾਰੰਟੀ, 8 ਕਿਲੋ ਦੁੱਧ ਹੋਵੇ ਨਾ ਹੋਵੇ।
ਹਾਂਜੀ,
ਬਾਕੀ ਕੱਦ ਵਜਨ ਢਾਂਚਾ ਚੈੱਕ ਕਰੋ, ਵੇਖੋ ਕੀ ਸ਼ੈ ਆ।
ਫੁੱਲ ਵੱਡੀ ਆ ਜੀ।
ਪੂਰੀ ਵੱਡੀ ਆ, ਹਾਈਟ ਕੱਦ ਬੁੱਤ ਵਾਲੀ ਆ, ਰੰਗ ਬਾਜ ਆ, ਉਹ ਤੋਂ ਪਿੰਡੇ ਪੁੰਡੇ ਦੀ ਵੀ ਸਾਫ ਆ, ਚੱਡੇ ਲੇਵੇ ਦੀ ਵੀ ਸਾਫ।
ਹਾਂਜੀ ਸੰਧੂ ਸਾਹਿਬ, ਵੱਛੀ ਗੱਭਣ ਨਿਕਲ ਆਈ ਨਾ, ਆਪਾਂ ਟੀਕਾ ਭਰਾ ਵੱਛੀ ਗੱਭਣ ਨਿਕਲ ਆਈ ਸੰਧੂ ਸਾਹਿਬ।
ਹਾਂਜੀ,
ਜਿਆਦੀ ਨਹੀਂ ਆਪਾਂ ਤੇ ਤੋਕੜ ਗੱਭਣ ਹੀ 35,000 ਦੀ ਵੱਛੀ ਹੈਗੀ ਆ।
ਬਿਲਕੁਲ ਬਿਲਕੁਲ।
ਹਾਂਜੀ,
ਬਾਕੀ ਸਫਾਈਆਂ ਬੜੀਆਂ, ਲਿਸ਼ਕ ਬੜੀ ਆ।
ਸਫਾਈਆਂ ਚੰਗੀਆਂ, ਬਾਕੀ ਇਹ ਨਿਕਲ ਠੰਡੀ ਧੀਰੀ ਆ।
ਹਾਂ, ਆ ਲੈ ਚਮਕ ਤਮਕ ਬੜੀ ਆ ਕਿ ਵੈੜ ਦੀ।
ਹਾਂਜੀ,
ਆ ਵੇਖੋ ਵੈੜ ਮੰਨੋ ਗਾਂ ਮੰਨੋ, ਕੋਈ ਸੂਆ ਤੀਜਾ ਲਾ ਲਿਓ, ਆਪਦੀ ਸਮਝ ਵੇਖ ਲਿਆ ਜੇ।
ਦੂਜਾ ਲਾ ਲੇ, ਤੀਜਾ ਲਾ ਲੇ, ਚੌਥਾ ਲਾ ਲੇ ਜੀ ਕੋਈ।
ਹਾਂ,
ਇਹ ਕਿਹੜੀਆਂ ਬੁਰੜਾਂ ਚੱਲੀਆਂ ਵਿਚਾਰੀਆਂ।
ਆ ਲੈ
ਲਓ
ਲੈ ਵੀ ਹੈਪੀ, ਸਭ ਤੋਂ ਮੇਨ ਗੱਲ ਵੀ ਵੰਗੇ ਰੱਸੀ ਦਾ ਵੀ ਬਚਾਅ ਹੀ, ਕੋਈ ਗੱਲ ਹੀ ਨਹੀਂ।
ਜਾਂ ਤਸੱਲੀਆਂ ਕਰਾ ਦੀਆਂ ਆਪਾਂ ਜੀ। ਨਾ ਜੀ ਨਾ ਨਾ, ਕੋਈ ਵੰਗਾ ਪਾਉਂਦੇ ਜੇ ਗਾਂ ਵੰਗੇ ਤੇ ਵੀ ਲੱਤ ਲਾ ਜੇ, ਐਦਾਂ ਗਾਂ ਲੱਤ ਲਾ ਜੇ ਕੋਈ ਵੀ ਮੇਰੀ ਚੋਵਾਂ ਚੋ, ਤੇ ਗਾਂ ਆਪਾਂ ਆਪਦੀ ਵਾਪਸ ਲੈ ਆਵਾਂਗੇ।
ਹਾਂ,
ਹੋਰ ਦੱਸੋ।
ਆਹਾ,
ਬਾਕੀ ਆਪਣੀ ਸੇਵਾ ਦੇ 2 ਦਿਨ ਘਰੇ ਗਏ ਦੁੱਧ ਦੇਣੀਆਂ ਨੀ, ਪੱਠੇ ਨਾ ਪਾਉਣ, ਮੁੜ ਕੇ ਆਪੀ ਨੂੰ ਫੋਨ ਲਾਈ ਜਾਣ।
ਹਾਂ ਨਹੀਂ ਸਾਫ ਹੈ।
ਬਸ ਜੀ।
ਬਾਕੀ ਵਜਨ ਲੋਡ ਬੜਾ ਹੈ ਪੀ ਦਾ।
ਹਾਂਜੀ ਸੰਧੂ ਸਾਹਿਬ, ਵਜਨ ਵੁਜਨ ਚੰਗਾ ਹੈ।
ਹਾਂ, ਪਲੀ ਪਲੀਤੀ ਆ ਮੱਝਾਂ ਵਾਂਗੂ ਕਰਮ ਵਾਲੀ।
ਬਸ ਜੀ।
ਲਓ ਜੀ, 7 ਕਿਲੋ ਦੁੱਧ ਤੇ ਤੁਸੀਂ ਸੌਦਾ ਕਰ ਲਿਆ ਜੇ। ਬੈਕ ਸਾਈਡ ਤੋਂ ਵੀ ਪੱਧਰੀ ਪੁੱਧਰੀ ਹੈ, ਤੋਂ ਦਿਖਾ ਦਿਓ ਬੈਕ ਸਾਈਡ ਤੋਂ, ਕੋਈ ਧਾਰਾਂ ਦੀ ਵੱਧ ਘਾਟ ਨਹੀਂ ਗੀ।
ਨਾ ਜੀ ਨਾ ਨਾ, ਸਾਫ ਹੈ, ਸਾਫ ਆ ਤੇ ਬਸ ਤਸੱਲੀ ਕਰੇ ਜੀ, ਰੁਪਈਏ ਲਾਉਣੇ ਅਗਲੇ ਨੇ ਜੀ।
ਬਾਕੀ ਚਲੋ ਕੋਈ ਤਸੱਲੀ ਕਰੇ ਆਪਦੀ। ਹਾਂ ਗੱਲ ਹੈਪੀ ਮੁੱਲ ਬੋਲ ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ, ਮੁੱਲ ਕਰ ਲਈਏ ਤਾਂ 18, ਮੁੱਲ ਕਰ ਲਈਏ ਵੀ 17,000 ਦੀ ਪਹੁੰਚ।
17 ਦੀ।
16 ਦੀ ਦੇ ਦਿਆਂਗੇ ਯਾਰ ਹੋਰ ਦਾ।
ਲਓ ਵੀ ਪੰਜਾਬ ਭਰ ਦੇ ਵਿੱਚ ਸੌਦਾ ਜੀ।
16,000 ਦੀ ਪਹੁੰਚ ਪੰਜਾਬ ਭਰ ਦੇ ਵਿੱਚ।
16,000 ਦੀ ਪੰਜਾਬ ਭਰ ਦੇ ਵਿੱਚ ਪਹੁੰਚ।
ਉਹ ਦੇਣੀ ਨਹੀਂ ਕਿਸੇ ਨੇ, ਅਗਲਾ 1500 ਦੀ ਫੰਡਰ ਵੱਛੀ ਨਹੀਂ ਦਿੰਦਾ ਫਾਰਮ ਵਾਲੀ।
ਨਹੀਂ ਦਿੰਦਾ, ਨਾਲੇ ਐਡੀ ਸੋਹਣੀ ਸੁਨੱਖੀ ਉਹ ਵੀ ਚੰਗੀ ਬਿਊਟੀ ਦੇ ਵਿੱਚ ਵੀ।
ਬਸ ਜੀ, ਬਸ ਜੀ।
ਬਾਕੀ ਤੱਕ ਬਹਿਣੀ ਵਾਲੇ ਪਾਸੇ ਮੋਟੇ ਤੌਰ ਤੇ ਫੇਰ ਕੈਮਰਾ ਮਾਰ ਦਿੰਦੇ ਆ। ਦੂਰੋਂ ਨੇੜਿਓਂ ਕਿਸੇ ਭਰਾ ਨੇ ਘਰੇ ਬੈਠੇ ਸੌਦਾ ਕਰਨਾ, ਚਾਰੇ ਪਾਸੋਂ ਤਸੱਲੀ ਨਾਲ ਦੇਖ ਲਿਆ ਜੀ, ਠੀਕ ਹੈ ਜੀ।
ਐ ਠੰਡੀ ਧੀਰੀ ਆ ਜੀ ਕਰਮਾਂ ਵਾਲੀ। ਬਸ ਜੀ।
ਸੋ ਬੂਥੀ ਬਾਥੀ ਚੰਗੀ ਆ, ਮੂੰਹ ਮੱਥਾ ਇੱਕ ਵਾਰੀ ਫੇਰ ਦਿਖਾ ਦਿਆ ਜੀ। ਸੋ ਇਹ ਵਹਿੜਾਂ ਜਿਹੜੀਆਂ ਦੋਸਤੋ ਅੱਜ ਹੈਪੀ ਦੇ ਕੋਲ ਮੌਜੂਦ ਆ, ਚਾਰ ਨਗ ਸੀਗੇ, ਚੌਂ ਨਗਾਂ ਦੀ ਡਿਟੇਲ ਤੁਹਾਨੂੰ ਆਪਾਂ ਦੱਸ ਦਿੱਤੀ ਆ। ਬਾਕੀ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਹੁੰਦੀ ਆ ਵੀ ਆਪਦੀ ਤਸੱਲੀ ਜ਼ਰੂਰ ਕਰਿਆ ਕਰੋ ਮੇਰਾ ਭਰਾ, ਕਿਉਂਕਿ ਪੈਸੇ ਭਾਵੇਂ ਥੋੜੇ ਲਾਉਣੇ, ਜਿੱਦਾਂ ਇਹ ਵੈੜ ਦੀ ਗੱਲ ਕੀਤੀ 16,000 ਦੀ ਸ਼ੈ ਆ, ਚਾਹੇ ਕੋਈ ਆਪਾਂ ਵੱਡੀ ਕੀਤੀ ਵੀ 42,000 ਦੀ ਪਹੁੰਚ ਆ, ਤਸੱਲੀ ਜ਼ਰੂਰ ਕਰਿਆ ਕਰੋ, ਪੈਸੇ ਕਿਸੇ ਨੇ ਥੋੜੇ ਲਾਉਣੇ ਆ, ਬਹੁਤੇ ਲਾਉਣੇ ਆ।
ਤਸੱਲੀ ਕਰੋ ਜੀ, ਪਤਾ ਸਾਨੂੰ ਸਭ ਚੱਕਰ ਕੇ ਉਹਨੇ 5000 ਵੀ ਬਹੁਤ ਇਕੱਠਾ ਕਰਨਾ, 100 ਦਾ ਨੋਟ ਘੱਟ ਜੇ ਵੀ ਬੜਾ।
ਹਾਂ,
ਆਪਾਂ ਨੂੰ ਉਧਰ ਪਿੱਛੇ ਜੇ ਆਪਣੇ ਹਫਤੇ ਦੇ ਵਿੱਚ ਦੋ ਡੰਗਰ ਪੂਰੇ ਹੋ ਗਏ, ਪਰ ਸਾਨੂੰ ਪਤਾ ਵੀ ਕਿੱਦਾਂ ਘਾਟਾ ਪੂਰਾ ਹੋਣਾ।
ਇੱਕ ਬੂਰੀ ਮੱਝ ਮਰ ਗਈ ਆ।
ਇੱਕ ਮੈਂਹ ਮਰ ਗਈ ਘਰੋਂ 60,000 ਦੀ ਲਈ, ਇੱਕ ਗਾਂ ਮਰ ਗਈ ਉਧਰ ਹੀ ਲੈਂਦੀ 32,000 ਦੀ ਲਈ, ਤੋਕੜ ਗੱਭਣ ਉਧਰ ਹੀ ਮਰ ਗਈ ਆਉਂਦੇ। ਅਗਲਾ ਤਸੱਲੀ ਕਰੇ ਵੀਡੀਓ ਕਾਲ ਤੇ ਚੱਲ, ਜਿਹੜਾ ਮੁੜ ਕੇ ਲਾਮਾ ਦੇਣਾ ਸਾਨੂੰ ਸਭ ਉਹ ਮਾੜਾ ਹੈ।
ਹਾਂ
2-4 ਦਿਨ ਚੋ ਕੇ ਮਗਰ ਫੋਨ ਲਾਉਂਦੇ, ਭਾਜੀ ਇਹ ਘਟ ਗਈਆਂ ਵਧ ਗਈਆਂ, ਘੜੀ ਤੇ ਲਾਉਂਦਾ ਵਧੀਆ ਤੇ ਨਹੀਂ ਕੋਈ ਵੀ ਲਾਉਂਦਾ ਜੋ ਵੀ ਭਾਜੀ ਤੁਹਾਡੀ ਗਾਂ ਵਧ ਗਈ ਆ।
ਬਿਲਕੁਲ
ਇਹ ਆਪਦੇ ਤੇ ਡਿਪੈਂਡ ਆ, ਵਧਾ ਲਓ ਘਟਾ ਲਓ, ਤੁਹਾਡੀ ਸਮਝ ਇੱਥੇ ਭਾਵੇਂ ਦੋ ਟਾਈਮ ਚੋਵੋ, ਚਾਰ ਚੋਵੋ, 10 ਦਿਨ ਚੋਵੋ, ਤਸੱਲੀ ਕਰੋ।
ਬਿਲਕੁਲ ਠੀਕ ਆ।
ਜਿਹੜਾ ਬਾਅਦ ਵਿੱਚ ਲਾਮਾ ਮਾੜਾ।
ਇੱਕ ਹੈਪੀ ਕੰਟੈਕਟ ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ ਸਮਝੋ ਆਪਣਾ 8146377572, ਪਿੰਡ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ ਜੀ।
ਹਾਂਜੀ।
ਸੋ ਧੰਨਵਾਦ ਆ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਤੇ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।